ਇਕ ਓਅੰਕਾਰ ਸਤਿਗੁਰ ਪ੍ਰਸਾਦ ਪਾ ਚਹੇ ਦਸਵੇਂ ਕਬੇ ਆਵਾਜ਼ ਬੇਨਤੀ ਜੋ ਪਈ ਅਮਰੀ ਕਰੋ ਹਾਰ ਦੇ ਰੱਛਾ ਪੂਰਨ ਹੋਇ ਚਿਤ ਕੀ ਇਛਾ ਤਵ ਚਨਮ ਰਹੇ ਮਾਰਾ ਆਪਣਾ ਜਨ ਕੋ ਪਰ ਤੇ ਪਾਰਾ ਅਮਰੇ ਦੁਸ ਵੈਤਮ ਘਾਉ ਆਫਾਦ ਮਹਿ ਬਚਾਉ ਸੁਖੀ ਬਸਾ ਮੋਰੋ ਪਰਿਵਾਰਾ ਸੇਵਕ ਸਿੱਖ ਸਬਾ ਕਰਤਾਰਾ ਮੋਰ ਚੜਨ ਜ ਕਰਦੇ ਕਰੀਏ ਸਭੈਣ ਕੋ ਅਡ ਸੰਗਰੀਆ ਪੂਰਨ ਹੋਏ ਹਮਾਰੀ ਆਸਾ ਤੁਰਪ ਜਿਨ ਕੀ ਰਹੇ ਪਿਆਸਾ तुम्हें छाड़ के वरनाते आऊ जो भर चांस तुम ते पाओ सेवक से कह हमारे तारिया चुनचू सत्र हमारे मारिये आप हाथे मुझे बरिये मरण काल का त्रासन वरिये जो सदा हमारे पच्छा श्रेय सुजो करिय वृक्षा राख ले में राखन हारे साई संत सहाय प्यारे दीन बन दुष्ण के हंता तुम हो पे चतुर्दश कंता काल पै ब्रह्म अवतरा काल पै शिवजी अवतरा काल पै गुरु विष्णु प्रकाशा सकल का, का, का किया तमाशा ਜਮਨ ਕਾਲ ਜੋਗੀ ਸਭ ਕੀਓ ਬੇਦ ਰਾਇ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਤਾ ਜਿਛਨੀ ਵਜਾਇਓ ਆਨੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾਜ ਨੇ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਗ ਦੀਓ ਸਤਰ ਕੋ ਪਲ ਮੋਹਮਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਣ ਚਿੰਟੀ ਦੇ ਕੁੰਚਰੇ ਸੂਲਾ ਸਭ ਪਰ ਕਿਰਪਾ ਦਿਸ ਕਰ ਬੂਲਾ ਸੰਤਾਂ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਏਕ ਏਕ ਭੀਰ ਪਛਾਨੈ ਘਟਿ ਘਟਿ ਕੇ ਪਟਿ ਪਟਿ ਕੀ ਜਾਣੈ ਜਬ ਦਰਖ ਕਰਾ ਕਰ ਤਾਰਾ ਪਰਜਾ ਤਰਤ ਤਬ ਦੇਹਿ ਪਾਰਾ ਜਬਾ ਕਰਤ ਕਰ ਤੂ ਕਬਹੁ ਤੁਮੈ ਮਿਲਤ ਦੇ ਤਰ ਸਭਹੁ ਜੇਤੇ ਵਨ ਸਿਰ ਸਭ ਤਾਰੇ ਆਪਿ ਆਪਣੀ ਬੁਰੀ ਉਚਾਰੇ ਤੁਮ ਸਭ ਹੀ ਤੇ ਰਤ ਨਰਾਲ ਜਾਣਤ ਪੇਦ ਪੇਦੇ ਅਰਿਆਲਮ ਨਿਰੰਕਾਰ ਨਿਰਬਕਾਰ ਨਿਰਲੰਬੇ ਆਦਿ ਨੀਲ ਅਨਾਦਿ ਅਸੰਭਵ ਤਾਕਾ ਮੂੜਿ ਉਚਾਰਤਿ ਬੇਦਾ ਜਾ ਕੋ ਪੇਵ ਨ ਭਾਵਤਿ ਬੇਦਾ ਤਾ ਕੋ ਕਰਪਾ ਹਨਨ ਮਾਰ ਤੁਮਹਾ ਮੂੜ ਕਛ ਪੇਧਨਾ ਜਾਣ ਤੁਮਾ ਦੇਵ ਕੋ ਕਹਿ ਸਦਾ ਸੁਨਰੰਕਾਰ ਕਾ ਤੀਨ ਤਨਹਿ ਪੇਵ ਆਪੇ ਆਪਣੀ ਮਦ ਹੈ ਜੇਤੀ ਵਰਨਤ ਭਿੰਨ ਭਿੰਨ ਤੁਹੇ ਦੇਤੀ ਤੁਮਰਾ ਲਖਣ ਜਾਏ ਪਸਾਰਾ ਕਹਿ ਬਿਸਜਪ ਤੁਮ ਸੰਸਾਰਾ ਇੱਕ ਰੂਪ ਨੂਪ ਸਰੂਪਾਰੰਕ ਪਿਉ ਰਾਵ ਕਹਿ ਕੂਪਾ ਅੰਦਰ ਜੇਰੇ ਸੇ ਤਰ ਕੀ ਨਿਤ ਫੂੜ ਕਾਣ ਬਹੁਰੇ ਦੇਨੇ ਕਹੂ ਫੂੜਾ ਜਾ ਹੈ ਬੈਠਾ ਕੋ ਸਿੰਧ ਪ੍ਰਸੰਗ ਦੇਠਾ ਸਗਰੇ ਸਿਰ ਦਿਖਾਏ ਚੰਬ ਵਾਰ ਜੁਗਾਰ ਸਰੂਪ ਸਿੰਬਾ ਬ੍ਰਿਛਾ ਮੇਰੀ ਤੁਮ ਕਰੋ ਸੇਖੀ ਉਬਾਰ ਸਿਖ ਸੰਗਰੋ ਦੂਸਰੇ ਤੇ ਅਡਵਲ ਤੋ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਤੁਸ ਸਤਰ ਨੇ ਬਰੇ ਤਿਨ ਕੈ ਦਿਸ ਦੁਖ ਤੋ ਹੋਆ ਮਰੇ ਪੁਰਖਣ ਪਗ ਭਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸੋ ਵਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾ ਕੈ ਕਾ ਨਿਕਟ ਨਾ ਹੈ ਰਚਾ ਹੋਇ ਤੈ ਸੁਭ ਕਾਲਾ ਦੂਸਰੇ ਸ੍ਰੇਤ ਤਕਾਲਾ ਕਿਰਪਾ ਦ੍ਰਿਸ ਨੈਣੇ ਹਰਿ ਹੋ ਤਾ ਕੈ ਤਾ ਤੁਨ ਕਮੋ ਹਰਿ ਹੋ ਰੇਦ ਸੇਦ ਘਰ ਮੋ ਸਭ ਹੋਏ ਸੁਸਾਸ ਸਕੇਨਾ ਕੋ ਇਕ ਬਾਰ ਜਦ ਮੈਂ ਸਮਾਰਾ ਕਾਲ ਪਾਸੇ ਤਾਇ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾ ਰੇਦ ਸੁਧੋਗ ਤੇ ਰਹਾ ਠੜਕ ਆਤਮਾ ਸਰਨ ਤੇ ਹਾਰੀ ਆਪ ਹਾਰ ਦਿਲ ਹਿਉ ਬਾਰੀ ਸਰਬ ਠੋਰ ਮੋ ਸੋ ਹਾਏ ਰੇਦ ਸੁਧੋਗ ਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ